ਸਿਆਣੇ ਕਹਿੰਦੇ ਨੇ ਕਿ ਵਿਆਹ ਦਾ ਲੱਡੂ ਜਿਹੜਾ ਖਾਵੇ ਉਹ ਵੀ ਪਛਤਾਵੇ ਤੇ ਜਿਹੜਾ ਨਾ ਖਾਵੇ ਉਹ ਵੀ ਪਛਤਾਵੇ। ਅੱਜ ਦੀ ਇਸ ਸੱਚੀ ਘਟਨਾ ਦੇ ਵਿੱਚ ਵੀ ਕੁਝ ਇਸੇ ਤਰ੍ਹਾਂ ਹੋਇਆ। ਇੱਕ ਲੜਕਾ ਜੋ ਕਿ ਸਧਾਰਨ ਪਰਿਵਾਰ ਦੇ ਵਿੱਚੋਂ, ਘਰ ਦੇ ਵਿੱਚ ਵਧੀਆ ਪੈਸਾ ਟਕਾ ਸੀ ਅਤੇ ਉਹ ਕਿਸੇ ਲੜਕੀ ਦੇ ਨਾਲ ਪਿਆਰ ਕਰ ਬੈਠਦਾ। ਇਸ ਤੋਂ ਬਾਅਦ ਉਹਨਾਂ ਦੀ ਲਵ ਮੈਰਿਜ ਹੋ ਜਾਂਦੀ ਹੈ। ਕਈ ਸਾਲ ਬੀਤਣ ਬਾਅਦ, ਲਗਭਗ 8-10 ਸਾਲ ਬੀਤਣ ਬਾਅਦ, ਉਹ ਉਸੇ ਲੜਕੀ ਨੂੰ ਕਿਸੇ ਹੋਰ ਦੇ ਨਾਲ ਦੁਬਾਰਾ ਪਿਆਰ ਹੋ ਜਾਂਦਾ, ਉਸਦਾ ਪਿਆਰ ਦੁਬਾਰੇ ਜਾਗ ਜਾਂਦਾ ਅਤੇ ਫਿਰ ਕੀ ਹੁੰਦਾ, ਉਹ ਪਹਿਲਾਂ ਵਾਲੇ ਪਤੀ ਦਾ ਕਤਲ ਕਰਵਾ ਦਿੰਦੀ ਹੈ ਆਪਣੇ ਦੂਸਰੇ ਪਿਆਰ ਨੂੰ ਪਾਉਣ ਦੇ ਲਈ। ਕੀ ਹੈ ਪੂਰੀ ਘਟਨਾ, ਕਿੱਥੋਂ ਦੀ ਘਟਨਾ, ਅੱਜ ਦੀ ਇਸ ਵੀਡੀਓ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਾਂਗੇ। ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਮੇਰਾ ਨਾਮ ਦੀਪ ਚਾਹਲ। ਅੱਜ ਦੀ ਜੋ ਸੱਚੀ ਘਟਨਾ ਇਹ ਉੱਤਰ ਪ੍ਰਦੇਸ਼ ਦੇ ਵਿੱਚ ਪੈਂਦੀ ਸਹਾਰਨਪੁਰ ਦੀ ਆ। ਸਹਾਰਨਪੁਰ ਜ਼ਿਲ੍ਹੇ ਦੇ ਵਿੱਚ ਸੋਨੂ ਨਾਂ ਦਾ ਲੜਕਾ ਰਹਿੰਦਾ ਸੀ, ਜੋ ਕਿ ਵਧੀਆ ਪੜ੍ਹਿਆ ਲਿਖਿਆ ਸੀ, ਸਧਾਰਨ ਪਰਿਵਾਰ ਸੀ, ਜੋ ਕਿ ਖੇਤੀ ਕਰਦਾ ਸੀ ਅਤੇ ਹੋਰ ਵੀ ਘਰ ਦੇ ਬਹੁਤ ਵਧੀਆ ਕੰਮਕਾਰ ਉਹ ਸਾਂਭਦਾ ਸੀਗਾ ਅਤੇ ਨਾਲ ਨਾਲ ਉਹ ਪੜ੍ਹਾਈ ਕਰ ਰਿਹਾ ਸੀ। ਤਾਂ ਕੀ ਹੁੰਦਾ, ਜਦੋਂ ਸੋਨੂ ਕਾਲਜ ਦੇ ਵਿੱਚ ਦਾਖਲਾ ਲੈਂਦਾ ਤਾਂ ਉਸਦੀ ਮੁਲਾਕਾਤ ਇੱਕ ਬੇਬੀ ਨਾਂ ਦੀ ਲੜਕੀ ਦੇ ਨਾਲ ਹੋ ਜਾਂਦੀ ਹੈ। ਇਸ ਤੋਂ ਬਾਅਦ ਉਸਦੀਆਂ ਬੇਬੀ ਦੇ ਨਾਲ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਕਈ ਵਾਰ ਉਹ ਬੇਬੀ ਦੇ ਨਾਲ ਆਉਂਦਾ ਜਾਂਦਾ, ਕਦੇ-ਕਦੇ ਸ਼ਾਪਿੰਗ ਕਰਨ ਵੀ ਜਾਂਦੇ ਤਾਂ ਉਹ ਉਸਦਾ ਬਿੱਲ ਵੀ ਖੁਦ ਪੇ ਕਰਦਾ ਸੀ। ਤਾਂ ਬੇਬੀ ਨੂੰ ਲੱਗਿਆ ਵੀ ਕਿਉਂ ਨਾ ਮੈਂ ਹੁਣ ਸੋਨੂ ਦੇ ਨਾਲ ਵਿਆਹ ਕਰਾ ਲਵਾਂ। ਦੋਨੋਂ ਜਾਣੇ ਰਜ਼ਾਮੰਦ ਹੋ ਜਾਂਦੇ ਨੇ। ਇਸ ਤੋਂ ਬਾਅਦ ਉਹ ਆਪਣੇ ਘਰੇ ਗੱਲ ਕਰਦੇ ਨੇ, ਘਰ ਦੇ ਵੀ ਉਹਨਾਂ ਦੇ ਮੰਨ ਜਾਂਦੇ ਨੇ। ਤਾਂ ਇਸ ਤੋਂ ਬਾਅਦ ਉਹਨਾਂ ਦਾ ਵਿਆਹ ਹੋ ਜਾਂਦਾ। ਬਹੁਤ ਵਧੀਆ ਜ਼ਿੰਦਗੀ ਲੰਘ ਰਹੀ ਸੀ। ਉਹਨੂੰ ਨਾਲ ਨਾਲ ਖੇਤੀ ਦਾ ਕੰਮ ਕਰਦਾ ਸੀ ਅਤੇ ਇੱਧਰੋਂ ਬੇਬੀ ਵੀ ਘਰ ਦੇ ਵਿੱਚ ਕੰਮ ਕਰਦੀ ਸੀ। ਇਸੇ ਤਰ੍ਹਾਂ ਚੱਲਦੇ ਚਲਾਉਂਦੇ 8 ਸਾਲ ਬੀਤ ਜਾਂਦੇ ਨੇ। 8 ਸਾਲਾਂ ਦੇ ਵਿੱਚ ਉਹਨਾਂ ਦੇ 5 ਬੱਚੇ ਵੀ ਹੋ ਜਾਂਦੇ ਨੇ। ਜ਼ਿੰਦਗੀ ਹਲੇ ਵੀ ਵਧੀਆ ਲੰਘ ਰਹੀ ਸੀ। ਤਾਂ ਅਚਾਨਕ ਕੀ ਹੁੰਦਾ, ਬੇਬੀ ਸੋਸ਼ਲ ਮੀਡੀਆ ਚਲਾਉਣਾ ਸ਼ੁਰੂ ਕਰ ਦਿੰਦੀ ਹੈ। ਸੋਸ਼ਲ ਮੀਡੀਆ 'ਤੇ ਉਸਦਾ ਸੰਪਰਕ ਇੱਕ ਸੁਭਾਸ਼ ਨਾਂ ਦੇ ਲੜਕੇ ਦੇ ਨਾਲ ਹੋ ਜਾਂਦਾ। ਸੁਭਾਸ਼ ਅਤੇ ਬੇਬੀ ਦੋਨੋਂ ਇੱਕ ਦੂਜੇ ਨਾਲ ਆਪਣਾ ਨੰਬਰ ਐਕਸਚੇਂਜ ਕਰ ਲੈਂਦੇ ਨੇ। ਤਾਂ ਇਸ ਤੋਂ ਬਾਅਦ ਸੁਭਾਸ਼ ਅਤੇ ਬੇਬੀ ਦੀਆਂ ਨਜ਼ਦੀਕੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ। ਹੌਲੀ ਹੌਲੀ ਇੰਨੀਆਂ ਨਜ਼ਦੀਕੀਆਂ ਵੱਧ ਜਾਂਦੀਆਂ ਨੇ ਕਿ ਬੇਬੀ ਸੁਭਾਸ਼ ਨੂੰ ਆਪਣਾ ਦਿਲ ਦੇ ਬੈਠਦੀ ਹੈ। ਤਾਂ ਇਸ ਤੋਂ ਬਾਅਦ ਇੱਧਰੋਂ ਸੋਨੂ ਨੂੰ ਬੇਬੀ 'ਤੇ ਸ਼ੱਕ ਆਉਣਾ ਸ਼ੁਰੂ ਹੋ ਜਾਂਦਾ, ਕਿਉਂਕਿ ਬੇਬੀ ਦਾ ਫੋਨ ਬਹੁਤ ਜ਼ਿਆਦਾ ਬਿਜੀ ਆਉਣਾ ਸ਼ੁਰੂ ਹੋ ਜਾਂਦਾ ਅਤੇ ਕਈ ਗੱਲਾਂ 'ਤੇ ਬੇਬੀ ਟਾਲ ਮਟੋਲ ਵੀ ਕਰਦੀ ਸੀ। ਜਦੋਂ ਸੋਨੂ ਪੁੱਛਦਾ ਕਿ ਤੇਰਾ ਫੋਨ ਕਿੱਥੇ ਬਿਜੀ ਸੀ, ਤਾਂ ਅੱਗੋਂ ਉਹ ਬਹਾਨੇ ਲਾਉਂਦੀ ਸੀ। ਕਈ ਵਾਰ ਉਸਨੇ ਸਕਰੀਨਸ਼ਾਟ ਵੀ ਮੰਗਿਆ, ਪਰ ਬੇਬੀ ਨੇ ਨਹੀਂ ਦਿੱਤਾ। ਇਸ ਤੋਂ ਬਾਅਦ ਸੋਨੂ ਉਸ 'ਤੇ ਨਿਗਾਹ ਰੱਖਣੀ ਸ਼ੁਰੂ ਕਰ ਦਿੰਦਾ। ਤਾਂ ਪਤਾ ਲੱਗਦਾ ਕਿ ਬੇਬੀ ਰਾਤ ਨੂੰ 1-1 ਵਜੇ ਵੀ ਔਨਲਾਈਨ ਹੁੰਦੀ ਸੀ। ਤਾਂ ਇੱਕ ਦਿਨ ਕੀ ਹੋਇਆ, ਜਿਸ ਟਾਈਮ ਬੇਬੀ ਵਾਸ਼ਰੂਮ ਦੇ ਵਿੱਚ ਗਈ ਹੋਈ ਸੀ, ਤਾਂ ਉਸ ਟਾਈਮ ਸੋਨੂ ਨੇ ਉਸ ਦਾ ਫੋਨ ਚੱਕ ਲਿਆ ਅਤੇ ਉਸ ਨੂੰ ਪਤਾ ਲੱਗਿਆ ਕਿ ਬੇਬੀ ਸੁਭਾਸ਼ ਨਾਂ ਦੇ ਲੜਕੇ ਦੇ ਨਾਲ ਗੱਲਬਾਤ ਕਰਦੀ ਹੈ। ਇਸ ਤੋਂ ਬਾਅਦ ਉਹ ਉਸ ਨੂੰ ਇਸ ਗੱਲ ਬਾਰੇ ਰੋਕਦਾ ਟੋਕਦਾ। ਇਸ ਤੋਂ ਬਾਅਦ ਦੋਨਾਂ ਦੇ ਵਿੱਚ ਝਗੜਾ ਹੋ ਜਾਂਦਾ, ਝਗੜਾ ਵੱਧ ਜਾਂਦਾ। ਬੇਬੀ ਲੜ ਕੇ ਆਪਣੇ ਪੇਕੀ ਚਲੀ ਜਾਂਦੀ ਹੈ ਆਪਣੇ ਬੁਆਏਫਰੈਂਡ ਨੂੰ ਨਾਲ ਲੈ ਕੇ। ਇਸ ਤੋਂ ਬਾਅਦ ਸੋਨੂ ਫਿਰ ਸੋਚਦਾ ਵੀ ਚਲੋ ਆਪਣੇ 5 ਬੱਚੇ ਨੇ, ਵੀ ਵਧੀਆ ਪਰਿਵਾਰ ਆ, ਵੀ ਇਸ ਵਾਰ ਉਸ ਨੂੰ ਆਪਾਂ ਮਾਫ ਕਰ ਦਿੰਦੇ ਹਾਂ। ਪਰ ਬੇਬੀ ਆ ਜਿਹੜੀ ਉਹ ਇਹ ਗੱਲ ਨਹੀਂ ਮੰਨਦੀ। ਹੁਣ ਉਹਨੇ ਮਨ ਬਣਾ ਰੱਖਿਆ ਸੀ ਕਿ ਮੈਂ ਸੁਭਾਸ਼ ਦੇ ਨਾਲ ਹੀ ਰਹਿਣਾ ਗਾ। ਇਸ ਤੋਂ ਬਾਅਦ ਸੋਨੂ ਮੁੜ ਆਉਂਦਾ। ਇਸ ਤੋਂ ਬਾਅਦ ਕੀ ਹੁੰਦਾ ਹੈ, ਬੇਬੀ ਅਤੇ ਸੁਭਾਸ਼ ਇੱਕ ਪਲਾਨ ਤਿਆਰ ਕਰਦੇ ਨੇ ਤਾਂ ਕਿ ਸੋਨੂ ਨੂੰ ਰਸਤੇ ਦੇ ਵਿੱਚੋਂ ਹਟਾਇਆ ਜਾ ਸਕੇ ਅਤੇ ਬੇਬੀ ਤੇ ਸੁਭਾਸ਼ ਫਿਰ ਦੋਨੋਂ ਜਾਣੇ ਵਿਆਹ ਕਰਵਾ ਸਕਣ। ਇਸ ਤੋਂ ਬਾਅਦ ਬੇਬੀ ਸੋਨੂ ਨੂੰ ਫੋਨ ਕਾਲ ਕਰਕੇ ਕਹਿੰਦੀ ਆ ਕਿ ਮੈਂ ਤੈਨੂੰ ਲਾਸਟ ਵਾਰ ਮਿਲਣਾ, ਤੂੰ ਹੁਣ ਸੁਭਾਸ਼ ਦੇ ਘਰੇ ਆ। ਇਸ ਤੋਂ ਬਾਅਦ ਸੋਨੂ ਸੋਚਦਾ ਵੀ ਚਲੋ ਆਪਾਂ ਉਸਦੇ ਘਰੇ ਚਲੇ ਜਾਂਦੇ ਹਾਂ। ਸੋਨੂ ਉਸਦੇ ਘਰ ਆਉਂਦਾ ਤਾਂ ਉਸਦਾ ਗਲਾ ਘੁੱਟ ਕੇ ਕਤਲ ਕਰ ਦਿੱਤਾ ਜਾਂਦਾ ਅਤੇ ਫਿਰ ਉਹਦੀ ਲਾਸ਼ ਨੂੰ ਰੱਸੀ ਪਾ ਕੇ ਪੱਖੇ ਦੇ ਨਾਲ ਟੰਗ ਦਿੱਤਾ ਜਾਂਦਾ ਤਾਂ ਕਿ ਇਸ ਤਰ੍ਹਾਂ ਲੱਗੇ ਕਿ ਇਸ ਦਾ ਕਿਸੇ ਨੇ ਮਰਡਰ ਨਹੀਂ ਕੀਤਾ, ਹਾਲਾਂਕਿ ਇਸ ਨੇ ਖੁਦ ਸੁਸਾਈਡ ਕੀਤੀ ਹੈ। ਪਰ ਇੱਧਰੋਂ ਸੋਨੂ ਦੇ ਭਰਾ ਨੂੰ ਪਹਿਲਾਂ ਹੀ ਸ਼ੱਕ ਸੀ ਕਿ ਉਸਦੀ ਕਿਸੇ ਦੇ ਨਾਲ ਗੱਲਬਾਤ ਹੈ ਅਤੇ ਇਸ ਦੇ ਚੱਲਦਿਆਂ ਉਹਨਾਂ ਦਾ ਝਗੜਾ ਵੀ ਹੁੰਦਾ ਰਹਿੰਦਾ ਗਾ। ਸੋਨੂ ਦਾ ਭਰਾ ਪੁਲਿਸ ਕੋਲ ਜਾਂਦਾ, ਇੱਕ ਕੰਪਲੇਂਟ ਦਰਜ ਕਰਵਾਉਂਦਾ। ਪੁਲਿਸ ਜਦੋਂ ਇਸ ਕੇਸ ਦੀ ਇਨਵੈਸਟੀਗੇਸ਼ਨ ਕਰਦੀ ਹੈ, ਪਹਿਲਾਂ ਉਹ ਬੇਬੀ ਨੂੰ ਗ੍ਰਿਫਤਾਰ ਕਰਦੀ ਹੈ ਅਤੇ ਜਦੋਂ ਬੇਬੀ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਬੇਬੀ ਇਹ ਸਾਰਾ ਜ਼ੁਲਮ ਕਬੂਲ ਕਰ ਲੈਂਦੀ ਹੈ। ਫਿਰ ਜੋ ਉਸਨੇ ਦੱਸਿਆ, ਉਸਨੇ ਸਭ ਦੇ ਹੋਸ਼ ਉਡਾ ਕੇ ਰੱਖ ਦਿੱਤੇ। ਤਾਂ ਬੇਬੀ ਨੇ ਦੱਸਿਆ ਕਿ ਮੈਂ ਹੁਣ ਇਸ ਤੋਂ ਸੈਟੀਸਫਾਈ ਨਹੀਂ ਸੀ, ਇਸ ਕਰਕੇ ਇਹ ਮੈਨੂੰ ਟਾਈਮ ਨਹੀਂ ਦਿੰਦਾ ਸੀ, ਸੁਭਾਸ਼ ਮੈਨੂੰ ਵੱਧ ਟਾਈਮ ਦਿੰਦਾ ਸੀ ਤੇ ਮੈਂ ਹੁਣ ਸੁਭਾਸ਼ ਦੇ ਨਾਲ ਖੁਸ਼ ਹਾਂ ਅਤੇ ਸੁਭਾਸ਼ ਦੇ ਨਾਲ ਰਹਿਣਾ ਚਾਹੁੰਦੀ ਹਾਂ। ਇਹ ਗੱਲ ਸੁਣਦਿਆਂ ਹੀ ਸਭ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਪੁਲਿਸ ਵਾਲਿਆਂ ਨੂੰ ਕਿਤੇ ਲੱਗਿਆ ਸੀ ਵੀ ਬੇਬੀ ਦੀ ਤਾਂ ਇਸ ਦੇ ਨਾਲ ਲਵ ਮੈਰਿਜ ਹੋਈ ਸੀ, ਤੇ ਜਦੋਂ ਇਹ ਖੁਲਾਸਾ ਹੋਇਆ ਤਾਂ ਪੁਲਿਸ ਵਾਲਿਆਂ ਦੇ ਵੀ ਰੋਂਗਟੇ ਖੜ੍ਹੇ ਹੋ ਗਏ। ਇਸ ਤੋਂ ਬਾਅਦ ਪੁਲਿਸ ਨੇ ਬੇਬੀ ਅਤੇ ਉਸਦੇ ਪ੍ਰੇਮੀ ਸੁਭਾਸ਼ ਨੂੰ ਗ੍ਰਿਫਤਾਰ ਕਰਕੇ ਦੋਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ ਅਤੇ ਇਸ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ। ਸੋ ਦਰਸ਼ਕੋ, ਲਵ ਮੈਰਿਜ ਦਾ ਨਤੀਜਾ ਤੁਸੀਂ ਦੇਖ ਹੀ ਲਿਆ ਕਿ ਕਿਵੇਂ ਇੱਕ ਔਰਤ 8 ਸਾਲਾਂ ਬਾਅਦ ਵੀ ਆਪਣੇ ਪਤੀ ਨੂੰ ਧੋਖਾ ਦੇ ਸਕਦੀ ਹੈ, ਜੋ ਕਿ ਉਸਦੀ ਪਸੰਦ ਦਾ ਸੀ, ਉਸਨੇ ਖੁਦ ਉਸ ਦੇ ਨਾਲ ਵਿਆਹ ਕਰਵਾਇਆ ਸੀ। ਸੋ ਤੁਹਾਡੇ ਇਸ ਸੱਚੀ ਘਟਨਾ ਬਾਰੇ ਕੀ ਵਿਚਾਰ ਨੇ? ਆਪਣੇ ਵਿਚਾਰ ਸਾਨੂੰ ਕਮੈਂਟ ਬਾਕਸ ਵਿੱਚ ਜਾ ਕੇ ਜ਼ਰੂਰ ਦਿਓ। ਹੋਰ ਇਸ ਤਰ੍ਹਾਂ ਦੀਆਂ crime news ਦੇਖਣ ਦੇ ਲਈ ਤੁਸੀਂ ਦੇਖਦੇ ਰਹੋ GUNN PUNJAB DE।